ਸਮੇਂ ਦੀ ਸੀਮਾ 'ਚ ਰਹਿੰਦਾ ਹੋਇਆ ਇੱਕ ਦੋ ਸ਼ੇਰ ਕਹਿ ਕੇ ਚਾਂਦਨੀ ਚੌਂਕ ਦਾ ਸਾਕਾ, ਉਹ ਸੀਨ ਸ਼ਹੀਦੀ ਦਾ ਆਪ ਜੀ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ। ਇੱਕ ਸ਼ੇਰ ਕਹਿ ਰਿਹਾ ਤਾਰੀ ਸਾਹਿਬ। ਰਹਿੰਦੇ ਜੱਗ ਤੇ ਸਦਾ ਸ਼ਹੀਦ ਜ਼ਿੰਦਾ, ਤੇ ਰਹਿੰਦਾ ਜ਼ਾਲਿਮਾਂ ਦਾ ਜੱਗ ਤੇ ਨਾਂ ਕੋਈ ਨਹੀਂ। ਅੱਜ ਨੌਵੇਂ ਪਾਤਸ਼ਾਹ ਨੂੰ ਆਪਾਂ ਯਾਦ ਕਰ ਰਹੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਕੁਰਬਾਨ ਜਾ ਰਹੇ ਹਾਂ ਸਾਧ ਸੰਗਤ ਜੀਓ। ਤੇ ਉਹਨਾਂ ਨੂੰ ਸ਼ਹੀਦ ਕਰਨ ਵਾਲਾ ਜ਼ਾਲਿਮ ਔਰੰਗਜ਼ੇਬ, ਉਹਦਾ ਕੋਈ ਨਾਂ ਨਹੀਂ ਲੈਂਦਾ। ਰਹਿੰਦੇ ਜੱਗ ਤੇ ਸਦਾ ਸ਼ਹੀਦ ਜ਼ਿੰਦਾ, ਤੇ ਰਹਿੰਦਾ ਜ਼ਾਲਿਮਾਂ ਦਾ ਜੱਗ ਤੇ ਨਾਂ ਕੋਈ ਨਹੀਂ। ਉਹ ਥਾਂ ਮੋਹਰਾਂ ਵਿਛਾ ਕੇ ਲਈ ਜਿਹੜੀ, ਮਹਿੰਗੀ ਉਸ ਥਾਂ ਤੋਂ ਹੋਰ ਥਾਂ ਕੋਈ। 78,000 ਸੋਨੇ ਦੀਆਂ ਮੋਹਰਾਂ ਖੜੇ ਰੁੱਖ ਰੱਖ ਕੇ ਉਹ 2 ਗਜ਼ ਜ਼ਮੀਨ ਖਰੀਦੀ ਗਈ, ਜਿੱਥੇ ਛੋਟੇ ਲਾਲਾਂ ਤੇ ਮਾਤਾ ਗੁਜਰੀ ਜੀ ਦਾ ਸਸਕਾਰ ਕੀਤਾ ਗਿਆ। ਇਹ ਮਹਾਨ ਕੁਰਬਾਨੀ ਟੋਡਰਮਲ ਨੇ ਕੀਤੀ ਸਾਧ ਸੰਗਤ ਜੀ। ਸ਼ੇਰ ਸੁਣਿਓ। ਰਹਿੰਦੇ ਜੱਗ ਤੇ ਸਦਾ ਸ਼ਹੀਦ ਜ਼ਿੰਦਾ, ਪਰ ਰਹਿੰਦਾ ਜ਼ਾਲਿਮਾਂ ਦਾ ਜੱਗ ਤੇ ਨਾਂ ਕੋਈ ਨਹੀਂ। ਉਹ ਥਾਂ ਮੋਹਰਾਂ ਵਿਛਾ ਕੇ ਲਈ ਜਿਹੜੀ, ਮਹਿੰਗੀ ਉਸ ਥਾਂ ਤੋਂ ਹੋਰ ਥਾਂ ਕੋਈ ਨਹੀਂ। ਚੜ੍ਹਦੀ ਕਲਾ ਕੋਈ ਸਿੱਖੇ ਦਸਮੇਸ਼ ਜੀ ਤੋਂ, ਛਾਈ ਮੁਖ ਤੇ ਕਦੇ ਖਿਜ਼ਾਂ ਕੋਈ ਨਹੀਂ। ਸਭ ਕੁਝ ਵਾਰ ਕੇ ਸ਼ੁਕਰ ਮਨਾਏ ਜਿਹੜੀ, ਗੁਜਰੀ ਮਾਂ ਵਰਗੀ ਜੱਗ ਤੇ ਮਾਂ ਕੋਈ ਨਹੀਂ। ਸਭ ਕੁਝ ਵਾਰ ਕੇ ਸ਼ੁਕਰ ਮਨਾਏ ਜਿਹੜੀ, ਗੁਜਰੀ ਮਾਂ ਵਰਗੀ ਜੱਗ ਤੇ ਮਾਂ ਕੋਈ ਨਹੀਂ। ਸ਼ੇਰ ਸੁਣਨਾ ਸਤ ਸੰਗਤ ਜੀਓ, ਦੋ ਲਾਈਨਾਂ 'ਚ ਇੱਕ ਬਹੁਤ ਵੱਡਾ ਇਤਿਹਾਸ ਤੁਹਾਡੀ ਨਜ਼ਰ ਕਰ ਰਿਹਾ। ਸਿਰ ਲੰਘਾ ਕੇ ਤਾਕੀ ਚੋਂ ਕਿਹਾ ਲੰਘੋ, ਸਿਰ ਲੰਘਾ ਕੇ ਤਾਕੀ ਚੋਂ ਕਿਹਾ ਲੰਘੋ, ਉਹ ਪਹਿਲਾਂ ਪੈਰ ਲੰਘਾ ਕੇ ਲੰਘਦੇ ਨੇ। ਸੀਸ ਜਿਨ੍ਹਾਂ ਨੇ ਤਲੀ ਤੇ ਧਰੇ ਹੋਵਣ, ਉਹ ਕਦੋਂ ਸੀਸ ਝੁਕਾ ਕੇ ਲੰਘਦੇ ਨੇ। ਜੀਣਾ ਕੀ ਜੀਣਾ ਉਹਦਾ ਜੱਗ ਉੱਤੇ, ਬੇਅਸੂਲ ਜੀਵੇ, ਬੇਅਸੂਲ ਜਾਵੇ। ਸੁਖਜਿੰਦਰ। ਜੀਣਾ ਕੀ ਜੀਣਾ ਉਹਦਾ ਜੱਗ ਉੱਤੇ, ਬੇਅਸੂਲ ਜੀਵੇ, ਬੇਅਸੂਲ ਜਾਵੇ। ਸੱਚਾ ਸਿੱਖ ਉਹ ਹੈ, ਤਲੀ ਸੀਸ ਧਰ ਕੇ ਬਾਬੇ ਨਾਨਕ ਦੇ ਜਿਹੜਾ ਸਕੂਲ ਜਾਵੇ। ਸੱਚਾ ਸਿੱਖ ਉਹ ਹੈ, ਤਲੀ ਸੀਸ ਧਰ ਕੇ ਬਾਬੇ ਨਾਨਕ ਦੇ ਜਿਹੜਾ ਸਕੂਲ ਜਾਵੇ। ਹੈ ਕੋਈ ਪੁੱਤ ਪੋਤਾ ਨੌਵੇਂ ਪਿਤਾ ਵਰਗਾ? ਪੁੱਤ ਤੇ ਪੋਤਾ।
ਹੈ ਕੋਈ ਪੁੱਤ ਪੋਤਾ ਨੌਵੇਂ ਪਿਤਾ ਵਰਗਾ, ਬਾਪ ਦਾਦੇ ਦੇ ਜਿਹੜਾ ਅਨੁਕੂਲ ਜਾਵੇ? ਕਦੇ ਹੋਇਆ ਸ਼ਹੀਦੀ ਲਈ ਆਪ ਚੱਲ ਕੇ ਮਕਤਲ ਵੱਲ ਨੂੰ ਕੋਈ ਮਕਤੂਲ ਜਾਵੇ? ਕਦੇ ਹੋਇਆ? ਹੈ ਕੋਈ ਪੁੱਤ ਪੋਤਾ ਨੌਵੇਂ ਪਿਤਾ ਵਰਗਾ, ਬਾਪ ਦਾਦੇ ਦੇ ਜਿਹੜਾ ਅਨੁਕੂਲ ਜਾਵੇ? ਕਦੇ ਹੋਇਆ ਸ਼ਹੀਦੀ ਲਈ ਆਪ ਚੱਲ ਕੇ ਮਕਤਲ ਵੱਲ ਨੂੰ ਕੋਈ ਮਕਤੂਲ ਜਾਵੇ? ਕੌਣ ਕਿਸੇ ਮਜ਼ਲੂਮ ਦੀ ਬਾਂਹ ਫੜਦਾ ਹੈ? ਕੌਣ ਕਿਸੇ ਦਾ ਦਮ ਹੈ ਭਰ ਸਕਦਾ? ਕਿਸੇ ਵਾਸਤੇ ਆਪਣਾ ਸੀਸ ਦੇਣਾ, ਇਹ ਗੁਰੂ ਅਰਜਨ ਦਾ ਪੋਤਾ ਹੀ ਕਰ ਸਕਦਾ। ਕਿਸੇ ਵਾਸਤੇ ਆਪਣਾ ਸੀਸ ਦੇਣਾ, ਇਹ ਗੁਰੂ ਅਰਜਨ ਦਾ ਪੋਤਾ ਹੀ ਕਰ ਸਕਦਾ ਹੈ। ਸਾਧ ਸੰਗਤ ਜੀਓ, ਆਓ ਸੀਨ ਦੇਖਿਓ, ਸਾਕਾ ਚਾਂਦਨੀ ਚੌਂਕ, ਕਿਸ ਤਰ੍ਹਾਂ ਨੌਵੇਂ ਪਾਤਸ਼ਾਹ ਨੂੰ ਇੱਕ ਪਿੰਜਰੇ ਵਿੱਚ ਕੈਦ ਕੀਤਾ ਗਿਆ ਤੇ ਵਾਰੀ-ਵਾਰੀ ਉਹਨਾਂ ਦੇ ਸਾਹਮਣੇ ਰੋਜ਼ ਉਹਨਾਂ ਦੇ ਇੱਕ ਸਿੱਖ ਨੂੰ ਸ਼ਹੀਦ ਕੀਤਾ ਜਾਂਦਾ ਹੈ। 3 ਦਿਨ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਚੌਥੇ ਦਿਨ ਨੌਵੇਂ ਪਾਤਸ਼ਾਹ ਨੂੰ ਚਾਂਦਨੀ ਚੌਂਕ ਵਿੱਚ ਇੱਕ ਚਬੂਤਰੇ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਸਾਧ ਸੰਗਤ ਜੀਓ, ਇਹ ਸਾਰੇ ਸੀਨ ਤੁਹਾਡੀ ਨਜ਼ਰਾਂ ਦੇ ਸਾਹਮਣੇ ਦੀ ਲੰਘਣਗੇ, ਬੜੇ ਧਿਆਨ ਨਾਲ ਸਰਵਣ ਕਰਿਓ। ਇੱਕ ਵਾਰੀ ਫਤਿਹ ਦੀ ਅਸੀਸ ਦਿਓ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤੀ ਦਾਸ ਦੀਵਾਨ ਸੀ ਸਤਿਗੁਰਾਂ ਦਾ, ਰੰਗਿਆ ਹੋਇਆ ਸੀ ਰੱਬੀ ਪਿਆਰ ਦੇ ਨਾਲ। ਭਾਈ ਮਣੀ ਸਿੰਘ ਦਾ ਸਕਾ ਭਾਈ ਸੀ ਉਹ, ਕਹਿੰਦੇ ਭਾਈ ਜੀ ਬੜੇ ਸਤਿਕਾਰ ਦੇ ਨਾਲ। ਸਾਕਾ ਚਾਂਦਨੀ ਚੌਂਕ ਦਾ ਜਦੋਂ ਹੋਇਆ, ਇਹ ਵੀ ਹੋਇਆ ਸ਼ਹੀਦ ਦਾਤਾਰ ਦੇ ਨਾਲ। ਸਭ ਤੋਂ ਪਹਿਲਾ ਸ਼ਹੀਦ ਹੀ ਇਹ ਹੋਇਆ ਨੌਵੇਂ ਪਾਤਸ਼ਾਹ ਦੇ ਨਾਲ। ਸਾਕਾ ਚਾਂਦਨੀ ਚੌਂਕ ਦਾ ਜਦੋਂ ਹੋਇਆ, ਇਹ ਵੀ ਹੋਇਆ ਸ਼ਹੀਦ ਦਾਤਾਰ ਦੇ ਨਾਲ। ਨਹੀਂ ਸਿਦਕ ਤੋਂ ਡੋਲਿਆ ਸਿੱਖ ਸਿਦਕੀ, ਨਹੀਂ ਕੀਤਾ ਸਮਝੌਤਾ ਸਰਕਾਰ ਦੇ ਨਾਲ। ਅੱਜ ਅਸੀਂ ਛੋਟੀਆਂ-ਛੋਟੀਆਂ ਗਰਜ਼ਾਂ ਬਦਲੇ ਸਰਕਾਰਾਂ ਨਾਲ ਸਮਝੌਤੇ ਕਰ ਲੈਂਦੇ ਹਾਂ, ਸਾਧ ਸੰਗਤ ਜੀ। ਸਾਕਾ ਚਾਂਦਨੀ ਚੌਂਕ ਦਾ ਜਦੋਂ ਹੋਇਆ, ਇਹ ਵੀ ਹੋਇਆ ਸ਼ਹੀਦ ਦਾਤਾਰ ਦੇ ਨਾਲ। ਨਹੀਂ ਸਿਦਕ ਤੋਂ ਡੋਲਿਆ ਸਿੱਖ ਸੂਰਾ, ਨਹੀਂ ਕੀਤਾ ਸਮਝੌਤਾ ਸਰਕਾਰ ਦੇ ਨਾਲ। ਕਾਜ਼ੀ ਆਖਿਆ, ਸੋਚ ਲੈ ਮਤੀ ਦਾਸਾ। ਕਾਜ਼ੀ ਆਖਿਆ, ਸੋਚ ਲੈ ਮਤੀ ਦਾਸਾ, ਜਾਂ ਇਸਲਾਮ ਦੇ ਵਿੱਚ ਸ਼ੁਮਾਰ ਹੋ ਜਾ, ਨਹੀਂ ਤਾਂ ਦੱਸ ਦੇ ਆਖਰੀ ਖਾਹਿਸ਼ ਆਪਣੀ ਅਤੇ ਮਰਨ ਦੇ ਲਈ ਤਿਆਰ ਹੋ ਜਾ।
ਭਾਈ ਮਤੀ ਦਾਸ ਨੂੰ ਹੁਕਮ ਹੋ ਗਿਆ ਵੀ ਤੂੰ ਮਰਨ ਦੇ ਲਈ ਤਿਆਰ ਹੋ ਜਾ। ਜਵਾਬ ਸੁਣਨਾ ਸਾਧ ਸੰਗਤ ਜੀ ਭਾਈ ਮਤੀ ਦਾਸ ਦਾ। ਅਸੀਂ ਮੌਤ ਤੋਂ ਡਰਦੇ ਨਹੀਂ ਕਿਹਾ ਸੂਰੇ, ਮੌਤ ਵਿੱਚ ਹਰ ਮੁਸ਼ਕਿਲ ਦਾ ਹੱਲ ਹੋਵੇ। ਅਸੀਂ ਮੌਤ ਤੋਂ ਡਰਦੇ ਨਹੀਂ ਕਿਹਾ ਸੂਰੇ, ਮੌਤ ਵਿੱਚ ਹਰ ਮੁਸ਼ਕਿਲ ਦਾ ਹੱਲ ਹੋਵੇ। ਪਰ ਇਹ ਮੰਗ ਹੈ ਮੇਰੀ ਕਿ ਮਰਨ ਵੇਲੇ ਮੇਰਾ ਮੂੰਹ ਮੇਰੇ ਸਤਿਗੁਰ ਵੱਲ। ਮੌਤ ਵਿੱਚ ਹਰ ਮੁਸ਼ਕਿਲ ਦਾ ਹੱਲ ਹੋਵੇ। ਇੱਕੋ ਮੰਗ ਹੈ ਮੇਰੀ ਕਿ ਮਰਨ ਵੇਲੇ ਮੇਰਾ ਮੂੰਹ ਮੇਰੇ ਮੁਰਸ਼ਿਦ ਵੱਲ ਹੋਵੇ। ਉਹ ਜਿਨ੍ਹਾਂ ਪਾਲਿਆ ਸ਼ੌਕ ਸ਼ਹਾਦਤਾਂ ਦਾ, ਵਹਿਣ ਇਸ਼ਕ ਦਾ ਕਿਵੇਂ ਫਿਰ ਠੱਲ ਹੋਵੇ। ਬੇੜਾ ਮੁਗਲ ਸਰਕਾਰ ਦਾ ਗਰਕ ਹੋਣਾ, ਭਾਵੇਂ ਅੱਜ ਹੋਵੇ ਤੇ ਭਾਵੇਂ ਕੱਲ੍ਹ ਹੋਵੇ। ਬੇੜਾ ਮੁਗਲ ਸਰਕਾਰ ਦਾ ਗਰਕ ਹੋਣਾ, ਭਾਵੇਂ ਅੱਜ ਹੋਵੇ ਤੇ ਭਾਵੇਂ ਕੱਲ੍ਹ ਹੋਵੇ। ਤਾਰੀ ਸਾਹਿਬ, ਸ਼ੇਰ ਸੁਣਿਓ। ਭਾਈ ਮਤੀ ਦਾਸ ਕਹਿੰਦਾ, ਬੰਨ੍ਹੇ ਹੋਏ ਨੇ ਹੁਕਮ ਵਿੱਚ ਹੱਥ ਸਾਡੇ, ਬੰਨ੍ਹੇ ਹੋਏ ਨੇ ਹੁਕਮ ਵਿੱਚ ਹੱਥ ਸਾਡੇ, ਵਰਨਾ ਕਦੋਂ ਦਾ ਝਗੜਾ ਮੁਕਾ ਦਿੰਦੇ। ਦਿੱਲੀ ਅਤੇ ਲਾਹੌਰ ਦੀ ਹੁਣ ਤੀਕਰ ਅਸੀਂ ਇੱਟ ਨਾਲ ਇੱਟ ਖੜਕਾ ਦਿੰਦੇ। ਦਿੱਲੀ ਅਤੇ ਲਾਹੌਰ ਦੀ ਹੁਣ ਤੀਕਰ ਅਸੀਂ ਇੱਟ ਨਾਲ ਇੱਟ ਖੜਕਾ ਦਿੰਦੇ। ਇੱਕ ਹੋਰ ਜਵਾਬ ਸੁਣਿਓ ਭਾਈ ਮਤੀ ਦਾਸ ਦਾ। ਮਰਨ ਜੀਵਨ ਦੀ ਸਾਨੂੰ ਨਹੀਂ ਕੋਈ ਚਿੰਤਾ, ਪੰਚਮ ਪਿਤਾ ਦੇ ਅਸੀਂ ਵਰੋਸਾਏ ਹੋਏ। ਮਰਨ ਜੀਵਨ ਦੀ ਸਾਨੂੰ ਨਹੀਂ ਕੋਈ ਚਿੰਤਾ, ਪੰਚਮ ਪਿਤਾ ਦੇ ਅਸੀਂ ਵਰੋਸਾਏ ਹੋਏ ਆਂ। ਸਾਨੂੰ ਪਰਖਿਆ ਦੇਗਾਂ ਦੇ ਪਾਣੀਆਂ ਨੇ, ਤੱਤੀਆਂ ਤਵੀਆਂ ਦੇ ਅਸੀਂ ਅਜ਼ਮਾਏ ਹੋਏ ਆਂ। ਗਾਨੇ ਸ਼ਗਨਾਂ ਦੇ ਬੰਨ੍ਹੇ ਨੇ ਵੀਣੀਆਂ ਤੇ, ਲਾੜੀ ਮੌਤ ਦੇ ਨਾਲ ਪਰਨਾਏ ਹੋਏ ਆਂ। ਸ਼ੇਰ ਸੁਣਿਓ। ਗਾਨੇ ਸ਼ਗਨਾਂ ਦੇ ਬੰਨ੍ਹੇ ਨੇ ਵੀਣੀਆਂ ਤੇ, ਲਾੜੀ ਮੌਤ ਦੇ ਨਾਲ ਪਰਨਾਏ ਹੋਏ ਆਂ। ਉਹ ਕਫਨ ਬੰਨ੍ਹ ਕੇ ਕਾਤਿਲ ਨੂੰ ਢੂੰਡਦੇ ਹਾਂ, ਜਦ ਦੇ ਪੁਰੀ ਆਨੰਦ ਤੋਂ ਆਏ ਹੋਏ ਆਂ। जब से सुना है मरने का ही नाम जिंदगी है, सर पे कफन लपेटे कातिल को ढूंढते हैं। ਕਫਨ ਬੰਨ੍ਹ ਕੇ ਕਾਤਿਲ ਨੂੰ ਢੂੰਡਦੇ ਹਾਂ, ਜਦ ਦੇ ਪੁਰੀ ਆਨੰਦ ਤੋਂ ਆਏ ਹੋਏ ਹਾਂ। ਸਾਧ ਸੰਗਤ ਜੀ, ਉਹ ਨੌਵੇਂ ਪਾਤਸ਼ਾਹ ਦੇ ਨਾਲ ਪੰਜ ਸਿੱਖ ਵੀ ਆਏ ਨੇ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ, ਤੇ ਉਹਦੇ ਵਿੱਚੋਂ ਤਿੰਨ ਸਿੱਖ ਸ਼ਹੀਦ ਹੋਏ ਨੇ, ਦੋ ਨੇ ਆਪਣਾ ਆਪਣਾ ਰੋਲ ਅਦਾ ਕੀਤਾ ਹੈ, ਜੋ ਉਹਨਾਂ ਦੀ ਡਿਊਟੀ ਲਗਾਈ ਗਈ ਸੀ। ਸ਼ੇਰ ਸੁਣਿਓ। ਕਫਨ ਬੰਨ੍ਹ ਕੇ ਕਾਤਿਲ ਨੂੰ ਢੂੰਡਦੇ ਹਾਂ, ਜਦ ਦੇ ਪੁਰੀ ਆਨੰਦ ਤੋਂ ਆਏ ਹੋਏ ਹਾਂ। ਸਾਡਾ ਮੂਲ ਗੁਰੂ ਨਾਨਕ ਦਾ ਮੂਲ ਮੰਤਰ, ਭਾਈ ਮਤੀ ਦਾਸ ਕਹਿ ਰਹੇ ਨੇ, ਸਾਡਾ ਮੂਲ ਗੁਰੂ ਨਾਨਕ ਦਾ ਮੂਲ ਮੰਤਰ, ਜੀਣਾ ਸਿੱਖਿਆ ਅਸੀਂ ਸੁਖਮਣੀ ਕੋਲੋਂ। ਉਹ ਸਾਨੂੰ ਮੀਰੀ ਤੇ ਪੀਰੀ ਦੀ ਮਿਲੀ ਗੁੜ੍ਹਤੀ, ਛੇਵੇਂ ਪਾਤਸ਼ਾਹ ਤੇਗ ਦੇ ਧਣੀ ਕੋਲੋਂ।
ਸਾਨੂੰ ਮੀਰੀ ਤੇ ਪੀਰੀ ਦੀ ਮਿਲੀ ਸ਼ਕਤੀ ਛੇਵੇਂ ਪਾਤਸ਼ਾਹ ਤੇਗ ਦੇ ਧਨੀ ਕੋਲੋਂ। ਤੇ ਗੁੱਸੇ ਵਿੱਚ ਜੱਲਾਦਾਂ ਨੂੰ ਕਿਹਾ ਕਾਜ਼ੀ, ਬੰਨ੍ਹੋ ਤਖਤਿਆਂ ਵਿੱਚ ਸਰੀਰ ਇਹਦਾ। ਗੁੱਸੇ ਵਿੱਚ ਜੱਲਾਦਾਂ ਨੂੰ ਕਿਹਾ ਕਾਜ਼ੀ, ਬੰਨ੍ਹੋ ਤਖਤਿਆਂ ਵਿੱਚ ਸਰੀਰ ਇਹਦਾ। ਆਰਾ ਰੱਖ ਕੇ ਇਸ ਦੇ ਸਿਰ ਉੱਤੇ, ਜਜ਼ਬਾ ਸਿੱਖੀ ਵਾਲਾ ਦਿਓ ਚੀਰ ਇਹਦਾ। ਦੂਜੇ ਬਾਗੀ ਨੂੰ ਜ਼ਿੰਦਾ ਜਲਾ ਦੇਣਾ, ਦੂਜੇ ਬਾਗੀ ਨੂੰ ਜ਼ਿੰਦਾ ਜਲਾ ਦੇਣਾ, ਸਤੀ ਦਾਸ ਜਿਹੜਾ ਸਕਾ ਵੀਰ ਇਹਦਾ। ਤੇ ਦੇਗ ਵਿੱਚ ਦਿਆਲਾ ਉਬਾਲ ਸੁੱਟੋ, ਦੇਖਾਂ ਕਿਵੇਂ ਨਹੀਂ ਮੰਨਦਾ ਪੀਰ ਇਹਦਾ। ਦੇਗ ਵਿੱਚ ਦਿਆਲਾ ਉਬਾਲ ਸੁੱਟੋ, ਫਿਰ ਦੇਖਾਂ ਕਿੱਦਾਂ ਨਹੀਂ ਮੰਨਦਾ ਪੀਰ ਇਹਦਾ। ਤੇ ਬਾਵਜੂਦ ਇਸ ਦੇ ਵੀ ਜੇ ਰਿਹਾ ਅੜਿਆ, ਜੇ ਨਾ ਫਰਕ ਆਇਆ ਉਹਦੇ ਸ਼ੌਕ ਅੰਦਰ, ਸਿਰ ਉਸ ਦਾ ਵੀ ਕਤਲ ਕਰ ਦੇਣਾ ਤੇਗ ਮਾਰ ਕੇ ਚਾਂਦਨੀ ਚੌਂਕ ਅੰਦਰ। ਹੁਕਮ ਸੁਣਾ ਦਿੱਤਾ ਗਿਆ, ਜੇ ਨਾ ਫਰਕ ਆਇਆ ਉਹਦੇ ਸ਼ੌਕ ਅੰਦਰ, ਸਿਰ ਉਸ ਦਾ ਵੀ ਕਲਮ ਕਰ ਦੇਣਾ। ਤੇ
ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਰਵਰੇ ਕਾਇਨਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੇ ਮੁਅੱਜ਼ਿਜ਼ ਹਾਜ਼ਰੀਨ।